Surgery है, सिंगल आइड पेशेंट, दूसरी आंख भी जा चुकी है almost, and we have decided कि शायद कुछ रोशनी आ जाए। दोनों आंख से ऑलमोस्ट ब्लाइंड है बंदा, विजुअली इम्पेयर्ड। और मैंने डॉक्टर साहब से खास रिक्वेस्ट करी, इसको हम नहीं छोड़ेंगे, इसका कोई नहीं है। सो I hope इसकी रोशनी आ जाए। और भी इश्यूज हैं, लेकिन हो सकता है थोड़े वक्त, एक आध साल, 2 साल ये देख सके। और अपनी उम्र की लास्ट फेज में हैं ये बाबूजी, तो मेरे लिए बहुत इंपॉर्टेंट है। डॉक्टर साहब, मैं आपका बहुत धन्यवाद करता हूँ, आप ये सर्जरी कर रहे हैं मेरे कहने पे, बहुत बहुत धन्यवाद। तो ये सर्जरी चल रही है लाइव और मैं खड़ा हूँ बस इसी प्रार्थना के साथ कि इनकी रोशनी आ जाए। That is important for us. आप लोग वॉच कर सकते हैं, सर्जरी की तरफ कर दीजिए, सो that. हाँ जी, नहीं, कोई नहीं, कोई नहीं, बोलना कुछ नहीं। Very thick. Doctor साहब, I know बहुत डिफिकल्ट सर्जरी है। आप लोग कैमरा सर्जरी पे कर लो, आप भी कैमरा सर्जरी पे ले आओ।
पुराना शोर है।
मेम्ब्रेन हमने डाल दी है, वो ਹੌਲੀ ਹੌਲੀ। I hope he should do well now.
क्या कह रहे हैं डॉक्टर साहब?
I think he should see now at least something.
तो अगर थोड़ा बहुत भी देखेगा, 30%।
कोई उंगली दिखती है आपको क्या? नहीं। उंगलियां दिख रही हैं?
ਨਾ, ਨਾ।
अरे, इंजेक्शन का असर है ना।
हाँ जी, हाँ जी।
नहीं दिख रही, देखो।
ਨਾ, ਮੈਨੂੰ ਕੁਛ ਨਹੀਂ ਦਿਖਦਾ।
ਇਹ ਆਹ ਲਾਈਟ ਦੇਖੋ, ਦਿਖਦੀ ਹੈ?
ਕਿੱਦਾਂ?
ਆਹ ਲਾਈਟ ਦਿਖਦੀ ਹੈ?
ਨਾ।
ਠੀਕ ਹੈ, ਠੀਕ ਹੈ, ਬਸ ਛੱਡ ਦਿਓ।
कोई नहीं, 2 दिन में, 3 दिन में, yeah, I can understand. अभी सर्जरी हुई है।
अगर इसके अंदर विजन है तो he should do well because हमने मेम्ब्रेन साफ कर दिया।
ठीक है, जो भी जरूरत पड़ेगी डॉक्टर साहब, देखिए, हो जाए।
डेफिनेटली।
तो इस पे लेंस डाला हम लोगों ने।
लेंस पहले है इसमें।
अच्छा, विजन क्लीन कराया हमने।
हाँ जी, विजन की जो मेम्ब्रेन बनी हुई है ना, उसको क्लीन किया है।
ठीक, ठीक, so that is very good. तो
उसमें इन्फेक्शन के कारण से मेम्ब्रेन बनी हुई है।
हाँ जी, हाँ जी।
और वो इन्फेक्शन के कारण से सारा कुछ क्लोज था, तो उसको हमने क्लीन किया।
बहुत अच्छा क्लीन हो गया है।
जी, अच्छा क्लीन हो गया। बाकी इन केस अगर इनके अंदर, रेटिना के अंदर कुछ पावर है तो he should see that.
अब मैं कहता हूँ 30% भी देखेगा तो अपना लाइफ, अपनी लाइफ तो
लिए कुछ दिख जाए तो that is good enough.
बस, बस, बस।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਆਏ ਹਾਂ ਅੱਜ ਪਿੰਡ ਸਾਜਲਾ ਵਿਖੇ। ਤੁਹਾਨੂੰ ਆਪ ਸਭ ਨੂੰ ਪਤਾ ਹੈ ਵੀ ਅਸੀਂ ਸ਼ਹੀਦ ਊਧਮ ਸਿੰਘ ਹੈਲਪਿੰਗ ਹੈਂਡ ਫਾਊਂਡੇਸ਼ਨ ਕੈਨੇਡਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਕਰਨਲ ਨਿਤਿਨ ਭਾਟੀਆ ਟਰੱਸਟ ਵੱਲੋਂ ਅਤੇ ਫਰੈਂਡਜ਼ ਫਾਰ ਕਾਜ਼ ਫਾਊਂਡੇਸ਼ਨ ਕੈਨੇਡਾ ਵੱਲੋਂ ਯੋਗੇਸ਼ ਭਾਟੀਆ ਜੀ ਰਾਹੀਂ ਜਿਹੜੇ ਪੰਜਾਬ ਦੇ ਵਿੱਚ ਪੰਜ ਕੈਂਪ ਅੱਖਾਂ ਦੇ ਲੱਗੇ ਨੇ। ਜਿਹੜਾ ਪਹਿਲਾ ਕੈਂਪ ਤੀਗਾ ਬਿਸ਼ਨਪੁਰੇ, ਦੂਜਾ ਹੈਗਾ ਜੀ ਸੁਨਾਮ ਕੋਕੋ ਮਾਜਰੀ, ਤੀਜਾ ਹੈਗਾ ਤੀਗਾ ਜੀ ਲੌਂਗੋਵਾਲ ਬਾਬਾ ਫਰੀਦ ਵੱਲੋਂ, ਤੇ ਚੌਥਾ ਹੈਗਾ ਤੀਗਾ ਖਾਨਪੁਰ ਫਕੀਰਾਂ, ਤੇ ਪੰਜਵਾਂ ਹੈਗਾ ਤੀਗਾ ਜੀ ਭੀਖੀ। ਇਹ ਜਿਹੜੇ 15 ਤਰੀਕ ਵਾਲੇ ਕੈਂਪ ਦੇ ਵਿੱਚ ਤੀਗੇ ਜਿਹੜੇ ਕੋਕੋ ਮਾਜਰੀ, ਇਹਨਾਂ ਦਾ ਜਿਹੜੀ ਅੱਖ ਦਾ ਬਹੁਤ ਸੀਰੀਅਸ ਸੀ, ਜਾਣੀ ਨਾ ਮਾਤਰ ਹੀ ਨਿਗਾਹ ਤੀ। ਡਾਕਟਰ ਨੇ ਬਹੁਤ ਵੱਡੀ ਮਿਹਨਤ ਕਰੀ ਇਹਦੇ ਵਿੱਚ, ਇਹਦੇ ਆਪਰੇਸ਼ਨ ਤੇ ਘੱਟੋ ਘੱਟ 5-7 ਮਿੰਟ ਲੱਗੇ ਤੇ ਨਹੀਂ 2 ਕੁ ਮਿੰਟਾਂ 'ਚ ਆਪਰੇਸ਼ਨ ਹੋ ਜਾਂਦਾ ਹੈਗਾ। ਤੇ ਅਸੀਂ ਇੱਧਰ ਜਿਹਦਾ ਪਤਾ ਲੈਣ ਆਏ ਹਾਂ। ਬਾਪੂ ਜੀ, ਦੱਸੋ ਤੁਹਾਡੀ ਅੱਖ ਦੀ ਨਿਗਾਹ ਕੈਸੀ ਹੈ?
ਨਿਗਾਹ ਜੀ ਬਹੁਤ ਵਧੀਆ ਜੀ, ਧੰਨਵਾਦ ਕਰਦਾ ਮੈਂ ਸਾਰੇ ਭੈਣ ਭਾਈਆਂ ਦੇ, ਕਲੱਬ ਵਾਲਿਆਂ ਦੇ ਵੀ ਤੇ ਬਾਹਰ ਡਾਕਟਰ ਸਾਹਿਬ ਦੇ ਧੰਨਵਾਦ ਕਰਦਾ ਜੀ। ਹਾਂ ਜੀ, ਜਿਉਂਦੇ ਵਸਦੇ ਰਹੋ, ਸਾਰੇ ਕਰਾਉਂਦੇ ਰਹੋ ਤੁਸੀਂ ਜੀ, ਸਾਰਿਆਂ ਦੀ ਨਿਗਾਹ ਫਿੱਟ ਹੋ ਗਈ ਜੀ।
ਅੱਛਾ, ਤੁਹਾਨੂੰ ਹੁਣ ਕੋਈ ਦਿੱਕਤ ਤਾਂ ਨਹੀਂ ਕਿਸੇ ਕਿਸਮ ਦੀ?
ਕੋਈ ਦਿੱਕਤ ਨਹੀਂ ਜੀ। ਕਿਤੇ ਕਿਤੇ ਮਾੜੀ ਜੀ।
ਉਹ ਕੋਈ ਨਹੀਂ, ਇੰਨੀ ਕੁ ਤਾਂ ਫਿਰ ਤੁਹਾਡੀ ਨਿਗਾਹ ਬਹੁਤ ਘੱਟ ਤੀ ਨਾ।
ਨਾ ਜੀ, ਹਾਂ।
ਜਾਣੀ ਪਹਿਲਾਂ ਆਏ ਤੀ, ਡਾਕਟਰ ਕਹਿੰਦਾ ਵੀ ਦੇਖ ਲੈਂਦੇ ਆਪਾਂ ਉਹ ਕਰਕੇ।
ਹਾਂ ਜੀ, ਹਾਂ ਜੀ।
ਤਾਂ ਹੀ ਇੰਨਾ ਟਾਈਮ ਲੱਗ ਗਿਆ ਜੀ।
ਹਾਂ, ਨਾ ਹੋਰ ਲੱਗਿਆ ਜੀ ਟਾਈਮ।
ਹਾਂ, ਜਿਹੜਾ ਬੰਨ ਪਰਹੇਜ ਕਹਿਣਗੇ ਤਾਂ ਧਿਆਨ ਰੱਖਿਓ, ਹਨਾ।
ਹਾਂ ਜੀ, ਕੋਈ ਨਹੀਂ ਜੀ, ਕੋਈ ਨੀ।
ਤੇ ਉਹ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਭਾਈ ਅਸੀਂ ਵੀ ਧੰਨਵਾਦ ਕਰਦੇ
ਹਾਂ ਜੀ, ਹਾਂ ਜੀ, ਹਾਂ, ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ।
ਚਲੋ, ਠੀਕ ਹੈ ਦੋਸਤੋ, ਇਹ ਮਰੀਜ਼ ਦਾ ਸਾਨੂੰ ਬੜਾ ਫਿਕਰ ਤੀਗਾ ਵੀ ਇਹਦੀ ਨਿਗਾਹ ਬਹੁਤ ਜਾਣੀ ਨਾ ਮਾਤਰ ਹੀ ਤੀਗੀ। ਵਾਹਿਗੁਰੂ ਨੇ ਫੇਰ ਤੇ ਅਰਦਾਸਾਂ ਕੀਤੀਆਂ, ਜਿਨ੍ਹਾਂ ਨੇ ਪੈਸੇ ਲਾਏ ਯੋਗੇਸ਼ ਭਾਟੀਆ ਜੀ, ਜਿੰਨਾ ਚਿਰ ਆਪਰੇਸ਼ਨ ਹੁੰਦਾ ਰਿਹਾ, ਖੜ ਕੇ ਸਿਰਹਾਣੇ ਰੱਬ ਮੂਹਰੇ, ਮਤਲਬ ਅਰਦਾਸਾਂ ਕਰਦਾ ਰਿਹਾ ਵੀ ਨਿਗਾਹ ਜੇ ਇਹਨਾਂ ਦੀ, ਹੈ ਨਾ।
ਹਾਂ ਜੀ। ਹਾਂ ਜੀ, ਹਾਂ।
ਤੇ ਅਸੀਂ ਵੀ ਖੁਸ਼ ਹਾਂ ਅੱਜ ਇਹ ਗੱਲ ਤੇ ਵੀ ਇਹਨਾਂ ਦੀ ਜਿਹੜੀ ਨਿਗਾਹ ਆਈ ਹੈ। ਠੀਕ ਹੈ ਜੀ?
ਹਾਂ ਜੀ, ਠੀਕ ਹੈ ਜੀ, ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ ਜੀ। ਕਿਵੇਂ ਤੁਹਾਡੀ ਹੁਣ ਨਿਗਾਹ ਠੀਕ ਹੈ? ਤੁਹਾਨੂੰ ਕਹਿਣਾ ਨਿਗਾਹ ਠੀਕ ਹੈ?
ਠੀਕ ਹੈ।
ਠੀਕ ਹੈ?
ਠੀਕ ਹੈ ਜੀ।
ਉਹ ਦਿਸਣ ਲੱਗ ਗਿਆ ਮੁੰਡਾ, ਦੀਂਹਦਾ?
ਹਾਂ, ਦੀਂਹਦਾ ਹੈ।
ਤੇ ਡਾਕਟਰ ਸਾਹਿਬ ਨੇ ਕਿਹਾ ਸੀ ਵੀ ਇਹ ਬੇਆਸ ਹੈ ਇਹ, ਵੀ ਆਪਾਂ ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ ਪ੍ਰਮਾਤਮਾ ਨੇ ਜੇ।
ਉਹ ਖੜਾ ਹੈਗਾ।
ਠੀਕ ਹੈ। ਤੇ ਹੁਣ ਦਵਾਈ ਚੱਲੀ ਜਾਂਦੀ ਹੈ ਹਲੇ?
ਦਵਾਈ ਚੱਲੀ ਜਾਂਦੀ ਹੈ, ਦੋ ਤਿੰਨ ਵਾਰਾਂ ਪਾਉਣਾ, ਤਿੰਨ ਚਾਰ ਵਾਰਾਂ।
ਤਿੰਨ ਚਾਰ ਵਾਰਾਂ ਪਾਉਣਾ।
ਹਾਂ।
ਖਿਆਲ ਰੱਖਿਆ ਕਰੋ, ਵੈਸੇ ਐਨਕ ਦੀ ਬਾਹਲੀ ਲੋੜ ਨਹੀਂ ਪੈਣੀ ਹੁਣ। ਐਨਕ ਦੀ ਬਹੁਤ
ਯਾ ਐਨਕ ਦੀ, ਜੀ ਐਨਕ ਨਾਲ ਨਹੀਂ ਦੀਂਹਦਾ ਹੈਗਾ।
ਨਹੀਂ, ਲਾਇਆ ਨਾ ਕਰ ਹੁਣ ਇਹਨੂੰ।
ਲਾ ਦੇ।
ਬੇਟਾ, ਬੁੱਢੇ ਤੂੰ ਹੁਣ ਇਹਨੂੰ ਐਨਕ ਦੀ ਬਾਹਲੀ ਲੋੜ ਨਹੀਂ ਹੁੰਦੀ।
ਮੈਂ ਤਾਂ ਕੱਪੜਾ ਜਿਹਾ
ਇਹ ਤਾਂ ਉਦੋਂ 10 ਕੁ ਦਿਨ ਲੋੜ ਹੁੰਦੀ ਹੈ, ਠੀਕ ਆ? ਐਂ ਰੱਖ ਲਿਆ ਕਰ ਨੰਗੀ ਅੱਖ, ਠੀਕ ਆ? ਇਹਨੂੰ ਨਾ, ਨਹੀਂ, ਇਹ ਵੀ ਨਾ ਰੱਖਿਆ ਕਰ।
ਬਸ ਆਹ ਕੱਪੜਾ ਤਾਂ ਰੱਖਦਾ ਮੈਂ। ਅੱਛਾ, ਇਹ ਵੀ ਨਾ
ਕਾਹੇ ਦੀ ਲੋੜ ਨਹੀਂ ਇਹਨੂੰ, ਆਪਾਂ ਰੱਖਿਆ ਕਰੋ ਇਦਾਂ।
ਬਸ ਫਿਰ ਤਾਂ
ਕਾਹੇ ਕੱਪੜੇ ਦੀ ਲੋੜ ਨਹੀਂ ਬੇਟਾ। ਬਸ ਜਦੋਂ ਦਵਾਈ ਪਾਉਣੀ ਆ ਉਦੋਂ ਰੂੰ ਦਾ ਹੱਥ ਸਾਫ਼ ਰੱਖਣੇ ਨੇ, ਉਹ ਜ਼ਰੂਰੀ ਰੱਖਣੇ ਆ, ਠੀਕ ਆ?
ਮੇਰੇ ਦੀਆਂ ਇੱਟਾਂ ਦੀਆਂ ਸਾਰਾ ਉਵੇਂ।
ਹਾਂ, ਬਾ ਓਕੇ ਆ। ਦੋਸਤੋ, ਪਿਆਰੀ ਸਾਧ ਸੰਗਤ ਜੀ, ਦੇਸ਼ ਵਿਦੇਸ਼ ਚ ਜਿਹੜੇ ਵੀ ਤੁਸੀਂ ਇਹ ਵੀਡੀਓ ਨੂੰ ਦੇਖੋਗੇ, ਸਾਡੇ ਕੋਲੇ ਜਿਹੜੇ ਪੰਜ ਕੈਂਪ ਲਾਏ ਅਸੀਂ, ਇਹਨਾਂ ਕੈਂਪਾਂ ਦੇ ਵਿੱਚ ਦੋ ਮਰੀਜ਼ ਬੜੇ ਸੀਰੀਅਸ ਤੇ। ਇਹ ਹੈ ਅੱਜ ਅਸੀਂ ਭੀਖੀ ਆ। ਭੀਖੀ ਵਿੱਚ ਜਿਹੜਾ ਅਸੀਂ 22 ਤਰੀਕ 10ਵੇਂ ਮਹੀਨੇ, 12ਵੇਂ ਮਹੀਨੇ ਚ ਕੈਂਪ ਲਾਇਆ ਸੀਗਾ ਹਨੂਮਾਨ ਮੰਦਿਰ ਵਿਖੇ। ਉਹ ਮਰੀਜ਼ ਇਹ ਜਾਣੀ ਬਹੁਤ ਸੀਰੀਅਸ ਸੀ, ਪਹਿਲਾਂ ਇਹ ਆ ਵੀ ਗਏ ਤੇ ਫਿਰ ਡਾਕਟਰ ਸਾਹਿਬ ਨੂੰ ਅਸੀਂ ਕਿਹਾ ਵੀ ਕੋਸ਼ਿਸ਼ ਕਰਕੇ ਦੇਖੋ ਇਹਨਾਂ ਦੀ ਵੀ ਜੇ ਥੋੜੀ ਬਹੁਤੀ ਦੇਖਣ ਜੋਗਰੀ ਨਿਗਾਹ ਆ ਜੇ। ਇਸ ਤਰ੍ਹਾਂ ਹੀ ਇੱਕ ਮਰੀਜ਼ ਹੈਗਾ ਸੀਗਾ ਜ਼ਿਲ੍ਹਾ ਸੰਗਰੂਰ ਦਾ ਨਛੱਤਰ ਸਿੰਘ, ਇਹਨਾਂ ਨਾਮ ਵੀ ਨਛੱਤਰ ਸਿੰਘ ਹੀ ਹੈ ਮੇਰਾ ਖਿਆਲ ਹੈ।
ਹਾਂ, ਨਛੱਤਰ ਸਿੰਘ।
ਦੋਏ ਨਛੱਤਰ ਸਿੰਘ ਨੇ, ਦੋਨਾਂ ਦੀ ਬੇਆਸ ਸੀਗੀ।
ਉਹ ਸਾਡੇ ਪਰਚੀ ਦੀ ਰੌਲਾ ਪੈ ਗਿਆ।
ਹਾਂ, ਦਿਨੇ ਦਿਨੇ ਨਿਗਾਹ ਜਿਹੜੀਆਂ ਬਣ ਗਈਆਂ, ਦੇਖਣ ਜੋਗਰੀਆਂ, ਚੱਲ ਸਾਲ ਦੋ ਸਾਲ ਆਪਦਾ ਜਿਹੜੀ ਦੁਨੀਆ ਦੀ ਕਿਰਿਆਵਾਂ ਕਰ ਲੈਣਗੇ।
ਕਰ ਲੈਣਗੇ।
ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਸਾਡੇ ਸਿਰ ਤੇ ਮਿਹਰ ਦਾ ਹੱਥ ਰੱਖਿਆ ਗਿਆ ਤੇ ਇੰਨਾਂ ਦੇ ਬਜ਼ੁਰਗਾਂ ਦਾ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਡਾਕਟਰ ਸਾਹਿਬ ਦਾ ਵੀ ਧੰਨਵਾਦ ਜਿਨ੍ਹਾਂ ਨੇ, ਜਿਹੜਾ ਡਾਕਟਰ ਪਰਮਜੀਤ ਸੰਗਰੂਰ ਵਾਲੇ ਜਾਂ ਇੱਥੇ ਕੁਲਵੀਰ ਜੀ ਇੱਥੇ ਜਿਨ੍ਹਾਂ ਨੇ ਪ੍ਰਬੰਧ ਕਰਕੇ ਕੈਂਪ ਲਵਾਇਆ, ਉਹਨਾਂ ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਨੇ NRI ਵੀਰਾਂ ਨੇ ਕੈਨੇਡਾ ਦੇ ਵਿੱਚੋਂ ਯੋਗੇਸ਼ ਭਾਟੀਆ ਦੀ ਟੀਮ ਨੇ ਪੈਸਾ ਲਾਇਆ ਜਾਂ ਸਾਡੇ ਮਿੱਤਰਾਂ ਨੇ, ਲਖਵੀਰ ਸਿੰਘ ਰਤਨਪਾਲ ਹੋਰਾਂ ਨੇ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਸੇਵਾ ਕਰਨ ਦਾ ਮੌਕਾ ਮਿਲਿਆ, ਪਰਮਾਤਮਾ ਦਾ ਵੀ ਧੰਨਵਾਦ।
ਇੱਕ ਗੱਲ ਮੈਂ ਹੋਰ ਦੱਸਾਂ।
ਅੱਛਾ ਜੀ।
ਵੀ ਇਹ ਜਿਹੜਾ ਡਾਕਟਰ ਦੇਖ ਕੇ ਗਿਆ ਅੱਖਾਂ।
ਹਾਂ ਜੀ।